ਹਾਂਜੀ, ਜੀ ਆਇਆਂ ਨੂੰ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਆਫੀਸ਼ੀਅਲੀ ਅਪਡੇਟ ਅਧਿਆਪਕ ਭਰਤੀ ਦੇ ਨਾਲ ਸੰਬੰਧਿਤ ਤੁਹਾਡੇ ਤੱਕ ਜਾਣਕਾਰੀ ਲੈ ਕੇ ਆਏ ਆ। ਦੋ ਇਹਦੇ ਵਿੱਚ ਅਪਡੇਟ ਨੇ, ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਇੱਕ ਅਪਡੇਟ ਤਾਂ ਇਹੀ ਹੈ ਕਿ ਜਿਹੜਾ ਕਿ ਅਧਿਆਪਕ ਭਰਤੀ 3704 ਆ, ਪਹਿਲਾਂ ਪੰਜਾਬੀ, ਹਿੰਦੀ ਤੇ ਐਸਐਸਟੀ ਦੀਆਂ ਜਿਹੜੀਆਂ ਲਿਸਟਾਂ ਸੀ, ਰੀਕਾਸਟ ਹੋਈਆਂ ਸੀਗੀਆਂ, ਤਾਂ ਉਹਦੇ ਨਾਲ ਸੰਬੰਧਿਤ ਤੇ ਹੁਣ ਜਿਹੜੇ ਬਾਕੀ ਸਬਜੈਕਟ ਰਹਿੰਦੇ ਸੀਗੇ ਜੀ, ਆਫੀਸ਼ੀਅਲੀ ਵੈਬਸਾਈਟ ਤੇ ਉਹਨਾਂ ਨਾਲ ਸੰਬੰਧਿਤ ਵੀ ਅਪਡੇਟ ਆ ਚੁੱਕੇ ਨੇ। ਦੂਜੀ ਗੱਲ ਇਹ ਸੀ ਕਿ ਜਿਹੜਾ 3704 ਦੇ ਚਾਹੇ SST, Punjabi, Hindi, math, science, English ਵਾਲੇ ਸਾਰੇ ਜਿੰਨੇ ਵੀ ਇਸ ਲਿਸਟਾਂ ਤੋਂ ਪ੍ਰਭਾਵਿਤ ਸੀ, ਉਹਨਾਂ ਵੱਲੋਂ ਕੋਰਟ ਦੇ ਵਿੱਚ ਕੇਸ ਲਗਾ ਦਿੱਤਾ ਗਿਆ ਸੀ। ਤਾਂ ਉਹਦੀ ਅੱਜ ਜਿਹੜੀ ਸੁਣਵਾਈ ਹੋਈ ਆ, ਉਹ ਸੁਣਵਾਈ ਦੇ ਵਿੱਚ ਉਹਨਾਂ ਨੇ ਵਿਭਾਗ ਨੂੰ ਸਵਾਲ ਅੱਗੇ ਇਹ ਰੱਖਿਆ ਕਿ ਇਸ ਦੇ ਨਾਲ, ਇਸ ਪ੍ਰਕਿਰਿਆ ਦੇ ਅਧੀਨ ਕਿੰਨੇ ਅਧਿਆਪਕ ਪ੍ਰਭਾਵਿਤ ਹੋ ਰਹੇ ਨੇ। ਵਿਭਾਗ ਕੋਲ ਤਸੱਲੀ ਬਖਸ਼ ਜਿਹੜੀ ਉਹਨਾਂ ਕੋਲੇ ਜਾਣਕਾਰੀ ਨਹੀਂ ਸੀ, ਕਿਉਂਕਿ ਕਾਹਲ ਦੇ ਵਿੱਚ ਜਿਹੜਾ ਇਹ ਕੰਮ ਕੀਤਾ ਗਿਆ ਸੀਗਾ। ਤਾਂ ਇਸ ਤੇ ਜਿਹੜੀ ਕੋਰਟ ਵੱਲੋਂ ਉਹਨਾਂ ਨੂੰ ਹਦਾਇਤ ਵੀ ਦਿੱਤੀ ਗਈ ਹੈ ਕਿ 1 ਅਪ੍ਰੈਲ ਤੱਕ ਜਿਹੜਾ ਪੂਰਾ ਡਾਟਾ ਸਾਡੇ ਤੱਕ ਮੁਹੱਈਆ ਕਰਵਾਇਆ ਜਾਵੇ ਕਿ ਕਿੰਨੇ ਅਧਿਆਪਕ ਪ੍ਰਭਾਵਿਤ ਹੋ ਰਹੇ ਨੇ, ਤੇ ਨਾਲ ਦੀ ਨਾਲ ਇਹ ਵੀ ਜਾਣਕਾਰੀ ਦਿੱਤੀ ਜਾਵੇ ਕਿ ਜਿਹੜੀਆਂ ਅਸਾਮੀਆਂ ਨੇ mastercadre ਦੀਆਂ ਸਬਜੈਕਟ ਵਾਈਜ਼, ਉਹ ਕਿੰਨੀਆਂ ਖਾਲੀ ਨੇ, ਉਹਦੇ ਬਾਰੇ ਵੀ ਜਾਣਕਾਰੀ ਦਿੱਤੀ ਜਾਵੇ। ਤੇ ਜਿੰਨੀ ਕੁ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ, ਉਸ ਤੇ ਦੇਖਦਿਆਂ ਹੋਇਆਂ ਚੰਗਾ ਅਪਡੇਟ ਆ, ਇੱਕ ਪੋਜ਼ੀਟਿਵ ਪੁਆਇੰਟ ਕਹਿ ਸਕਦੇ ਹਾਂ। ਤਾਂ ਕੋਰਟ ਕੇਸ ਲੱਗਿਆ, ਤਾਂ ਹੁਣ ਸੁਣਵਾਈ ਅੱਗੇ ਹੋਵੇਗੀ। ਬਾਕੀ ਪ੍ਰਕਿਰਿਆ ਜਿਹੜੀ ਹੈ, ਕਾਗਜ਼ੀ ਕਾਰਵਾਈ ਜਾਂ ਉਹਨਾਂ ਵੱਲੋਂ ਜਿਸ ਤਰੀਕੇ ਨਾਲ ਵੀ ਅਪਡੇਟ ਆਉਂਦੇ ਨੇ, ਉਹ ਆਪਾਂ ਤੁਹਾਡੇ ਨਾਲ ਸਾਂਝ ਬਣਾਉਂਦੇ ਰਹਾਂਗੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖਿਓ ਤਾਂ ਕਿ ਆਉਣ ਵਾਲਾ ਹਰ ਇੱਕ ਅਪਡੇਟ ਤੁਹਾਡੇ ਤੱਕ ਆਪਾਂ ਸਾਂਝ ਬਣਾਉਂਦੇ ਰਹੀਏ। ਤੇ ਮਿਲਾਂਗੇ ਫਿਰ ਆਪਾਂ ਇੱਕ ਨਵੇਂ ਅਪਡੇਟ ਦੇ ਨਾਲ। ਹੱਸਦੇ ਵਸਦੇ ਰਹੋ।